ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online। ਆਓ, ਅੱਜ ਦਾ ਲਾਈਵ ਪ੍ਰੋਗਰਾਮ ਦੇ ਵਿੱਚ ਅਸੀਂ ਵਿਸ਼ਾ ਲਿਆ, ਨਕੋਦਰ ਡੀਐਸਪੀ ਦਫ਼ਤਰ ਅੱਗੇ ਕਾਂਗਰਸ ਨੇ ਲਗਾਇਆ ਧਰਨਾ। ਦੋਸਤੋ, ਇਸ ਧਰਨੇ ਦੇ ਵਿੱਚ ਉਹ ਕਿਹੜੇ ਮੁੱਖ ਤੱਤ ਸੀ, ਆਓ ਪਹਿਲਾਂ ਉਹਦੇ ਤੇ ਗੱਲ ਕਰ ਲੈਂਦੇ ਹਾਂ। ਕਾਂਗਰਸ ਦਾ ਇਹ ਦੋਸ਼ ਸੀ ਕਿ ਨਕੋਦਰ ਤਹਿਸੀਲ ਦਾ ਪ੍ਰਸ਼ਾਸਨ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨਾਲ ਰਲ ਕੇ ਚੱਲਦਾ ਹੈ। ਦੂਸਰਾ ਤੱਥ ਸੀ ਕਿ ਪੰਜ ਛੇ ਗਲਤ ਕੇਸ ਦਰਜ ਕੀਤੇ ਕਾਂਗਰਸੀ ਵਰਕਰਾਂ ਤੇ। ਤੀਸਰਾ ਤੱਥ ਇਹ ਸੀ ਕਿ ਲੀਡਰਲੈਸ ਹੈ ਵਿਰੋਧੀ ਧਿਰ। ਚੌਥਾ ਤੱਥ ਇਹ ਹੈ ਕਿ ਇਹਨਾਂ ਕੇਸਾਂ ਦੀ ਜਾਂਚ ਕਰਾਈ ਜਾਵੇ। ਹੋਰ ਵੀ ਕਈ ਕਾਰਨ ਦੱਸੇ ਗਏ। ਆਓ ਹੁਣ ਇਹਨਾਂ ਕਾਰਨਾਂ ਤੇ ਗੱਲਬਾਤ ਕਰ ਲੈਂਦੇ ਹਾਂ, ਆਖਰ ਦੇ ਵਿੱਚ ਕਰਾਂਗੇ ਟਿੱਪਣੀ। ਹਲਕਾ ਨਕੋਦਰ ਤੋਂ ਕਾਂਗਰਸ ਦੇ ਇੰਚਾਰਜ ਡਾਕਟਰ ਨਵਜੋਤ ਸਿੰਘ ਦਾਹੀਆ ਦੀ ਅਗਵਾਈ ਵਿੱਚ ਕਾਂਗਰਸ ਨੇ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਅੱਗੇ ਧਰਨਾ ਲਗਾ ਕੇ ਇਹ ਮੰਗ ਰੱਖੀ ਕਿ ਨਕੋਦਰ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਐਮਐਲਏ ਨਾਲ ਰਲ ਕੇ ਲੋਕਾਂ ਤੇ ਤਸ਼ੱਦਦ ਕਰਦਾ। ਇਸ ਤਸ਼ੱਦਦ ਨੂੰ ਰੋਕਣ ਦੀ ਮੰਗ ਕੀਤੀ ਪੁਲਿਸ ਪ੍ਰਸ਼ਾਸਨ ਕੋਲ। ਪੰਜ ਛੇ ਕਾਂਗਰਸੀ ਵਰਕਰਾਂ ਤੇ ਅਜਿਹੇ ਮੁਕੱਦਮੇ ਕੀਤੇ ਗਏ ਆ ਜਿਨ੍ਹਾਂ ਨੂੰ ਗਲਤ ਠਹਿਰਾਇਆ ਗਿਆ। ਇਸ ਧਰਨੇ ਦੇ ਵਿੱਚ ਬਹੁਤ ਸਾਰੇ ਬੁਲਾਰਿਆਂ ਨੇ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਤੇ ਤੰਜ ਕੱਸੇ, ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਗਿਣਾਈਆਂ। ਉੱਥੇ ਦੋਸਤੋ, ਇਸ ਧਰਨੇ ਦੀ ਅਗਵਾਈ ਕਰਦੇ ਡਾਕਟਰ ਨਵਜੋਤ ਸਿੰਘ ਦਾਹੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਧਰਨੇ ਨੂੰ ਲੈ ਕੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਹੱਥ ਪੈਰ ਫੁੱਲ ਗਏ ਨੇ। ਉਹਨਾਂ ਨੇ ਕਿਹਾ ਕਿ ਇਸ ਸਰਕਾਰ ਨੂੰ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਅਸੀਂ ਵੱਧ ਹਮਲਾਵਰ ਮੰਨਦੇ ਹਾਂ। ਉਹਨਾਂ ਨੇ ਕਿਹਾ ਕਿ ਇਹ ਹੁਣ ਅਸੀਂ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ, ਲੋਕਾਂ ਤੇ ਹੋ ਰਹੇ ਤਸ਼ੱਦਦ ਜਿਹੜੇ ਆ ਉਹ ਬੰਦ ਕਰਨੇ ਪੈਣਗੇ।
ਡਾਕਟਰ ਦਾਹੀਆ ਨੇ ਇਹ ਵੀ ਕਿਹਾ ਕਿ ਹੁਣ ਹਲਕਾ ਨਕੋਦਰ ਨੂੰ ਚਾਰ ਭਾਗਾਂ ਵਿੱਚ ਵੰਡ ਕੇ ਦੋਨਾ ਇਲਾਕਾ ਨਕੋਦਰ, ਨੂਰਮਹਿਲ ਅਤੇ ਬਿਲਗਾ, ਇਹਨਾਂ ਚਾਰ ਭਾਗਾਂ ਵਿੱਚ ਵੰਡੇ ਇਲਾਕਿਆਂ ਦੇ ਵਿੱਚ ਜਿੰਨੇ ਵੀ ਗਲਤ ਪਰਚੇ ਹੋਏ ਆ, ਉਹਨਾਂ ਐਫ ਆਈ ਆਰਾਂ ਨੂੰ ਇਕੱਤਰ ਕਰਕੇ ਜਲੰਧਰ ਪੁਲਿਸ ਪ੍ਰਸ਼ਾਸਨ ਦੇ ਅੱਗੇ ਰੱਖਿਆ ਜਾਊਗਾ। ਇਸ ਧਰਨਾਕਾਰੀਆਂ ਦੀ ਮੰਗ ਸੀ ਕਿ ਸਾਡੀ ਜਿਹੜੀ ਮੰਗ ਆ ਉਹ ਜਲੰਧਰ ਦਾ ਸੀਨੀਅਰ ਪੁਲਿਸ ਅਫਸਰ ਆ ਕੇ ਸਾਡੀ ਜਿਹੜੀ ਆ ਉਹ ਗੱਲ ਸੁਣੇ। ਦੋਸਤੋ, ਇਸ ਦੌਰਾਨ ਡਾਕਟਰ ਨਵਜੋਤ ਸਿੰਘ ਦਾਹੀਆ ਨੇ ਇਹ ਵੀ ਕਿਹਾ ਕਿ ਹਲਕਾ ਨਕੋਦਰ ਦੀ ਵਿਰੋਧੀ ਧਿਰ ਜਿਹੜੀ ਆ ਉਹ ਲੀਡਰਲੈਸ ਹੈ। ਆਮ ਆਦਮੀ ਪਾਰਟੀ ਜਿਹੜੀ ਅਸਲ ਝਾੜੂ ਪਾਰਟੀ ਵਲੰਟੀਅਰ ਸੀ ਉਹ ਦਿਸ ਨਹੀਂ ਰਿਹਾ, ਇਹ ਹੋਰ ਹੀ ਜਿਹੜੇ ਰਾਜ ਭਾਗ ਮਾਣ ਰਹੇ ਆ ਉਹ ਅੱਗੇ ਆ ਗਏ ਆ। ਤੇ ਦੋਸਤੋ, ਇਸ ਧਰਨੇ ਦੇ ਵਿੱਚ ਇਹ ਵੀ ਬਾਰ-ਬਾਰ ਅਨਾਉਂਸਮੈਂਟ ਸੁਣੀ ਕਿ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਵੀਰ ਪਿੰਡ ਵਿੱਚ ਉਹਨਾਂ ਦੇ ਘਰ ਅੱਗੇ ਧਰਨਾ ਲਗਾਇਆ ਜਾਊਗਾ। ਸੋ ਦੋਸਤੋ, ਇੱਕ ਐਸਪੀ ਪੁਲਿਸ ਅਫਸਰ ਮੌਕੇ ਤੇ ਪਹੁੰਚਿਆ, ਉਹਨਾਂ ਨੇ ਸਾਰੀ ਇਹਨਾਂ ਦੀ ਗੱਲਬਾਤ ਸੁਣੀ ਤੇ ਵਿਸ਼ਵਾਸ ਦਿਵਾਇਆ ਕਿ ਜਿੰਨੇ ਵੀ ਪਰਚੇ ਦੱਸੇ ਜਾ ਰਹੇ ਆ ਉਹਨਾਂ ਦੀ ਮੁੜ ਜਾਂਚ ਹੋਊਗੀ। ਇਹ ਸੀ ਦੋਸਤੋ ਉਹ ਮੁੱਖ ਤੱਥ ਜਿਨ੍ਹਾਂ ਨੂੰ ਲੈ ਕੇ ਕਾਂਗਰਸ ਪਾਰਟੀ ਨੇ ਹਲਕਾ ਨਕੋਦਰ ਦੇ ਡੀਐਸਪੀ ਦਫ਼ਤਰ ਅੱਗੇ ਧਰਨਾ ਲਾਇਆ ਸੀ। ਤੇ ਆਓ ਹੁਣ ਇਸ ਧਰਨੇ ਦੇ ਵਿੱਚ ਉਹ ਤੱਥ ਜਿਨ੍ਹਾਂ ਤੇ ਆਪਾਂ ਟਿੱਪਣੀ ਕਰ ਲੈਂਦੇ ਹਾਂ ਕਿ ਇਸ ਧਰਨੇ ਨੂੰ ਐਜ ਏ ਪੱਤਰਕਾਰ ਤੌਰ ਤੇ ਅਸੀਂ ਕਿਵੇਂ ਦੇਖਦੇ ਹਾਂ, ਆਓ ਉੱਤੇ ਗੱਲ ਕਰ ਲੈਂਦੇ ਹਾਂ। ਦੋਸਤੋ, ਜੇ ਸਰਕਾਰ ਦੇ ਤਸ਼ੱਦਦ ਦੀ ਗੱਲ ਕੀਤੀ ਜਾਵੇ ਤਾਂ ਵੀਹ ਸੌ ਬਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਪੌਣੇ ਚਾਰ ਸਾਲ ਹੋ ਚੁੱਕੇ ਹੈ, ਵੀਹ ਸੌ ਸਤਾਈ ਲਾਗੇ ਆ ਰਿਹਾ। ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਕਿਉਂਕਿ ਵੀਹ ਸੌ ਸਤਾਈ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਲੋਕ ਕਿਹੜੀ ਸਰਕਾਰ ਚੁਣਨਗੇ ਇਹ ਉਹ ਸਮਾਂ ਦੱਸੂਗਾ।
ਤਸ਼ੱਦਦ, ਪੁਲਿਸ ਧੱਕੇਸ਼ਾਹੀ ਤਾਂ ਪਿਛਲੇ ਪੌਣੇ ਚਾਰ ਸਾਲ ਤੋਂ ਜਿਨ੍ਹਾਂ ਨਾਲ ਹੋਇਆ, ਉਹਨਾਂ ਦੀ ਕਿਸੇ ਲੀਡਰ ਨੇ ਬਾਂਹ ਨਹੀਂ ਫੜੀ। ਹੁਣ ਜੇ ਇਹ ਧਰਨਾ ਲੱਗਿਆ, ਪੰਜ ਛੇ ਕੇਸ ਸਿਰਫ ਕਾਂਗਰਸ ਨਾਲ ਸੰਬੰਧਿਤ ਜਿਹੜੇ ਆ ਉਹ ਸਾਹਮਣੇ ਆਏ ਆ। ਇਹਨਾਂ ਕੇਸਾਂ ਦੇ ਬਾਰੇ ਜਿਵੇਂ ਡਾਕਟਰ ਦਾਹੀਆ ਨੇ ਆਖਿਆ ਕਿ ਹੋਰ ਵੀ ਵੀਹ ਪੱਚੀ ਪੀੜਤ ਲੋਕ ਇਸ ਧਰਨੇ ਵਿੱਚ ਆਪਣੀ ਸਮੱਸਿਆ ਦੱਸ ਗਏ, ਉਹਨਾਂ ਤੇ ਵੀ ਗੌਰ ਹੋਊਗੀ। ਦੋਸਤੋ, ਅਸੀਂ ਇਸ ਧਰਨੇ ਨੂੰ ਦੇਖਦੇ ਹੋਏ ਇਹ ਕਹਿਣਾ ਚਾਹੁੰਦੇ ਹਾਂ ਕਿ ਚਾਹੇ ਪਿਛਲੇ ਸਮੇਂ 'ਚ ਕਾਂਗਰਸ ਦਾ ਰਾਜ ਰਿਹਾ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਰਿਹਾ, ਇਹ ਦੋਵੇਂ ਪਾਰਟੀਆਂ ਇੱਕ ਦੂਏ ਤੇ ਇਹੋ ਕੁਝ ਕਰਦੀਆਂ ਰਹੀਆਂ ਜੋ ਹੁਣ ਆਮ ਆਦਮੀ ਪਾਰਟੀ ਦਾ ਕੀਤਾ, ਜਿਹਦੇ ਖਿਲਾਫ ਇਹ ਧਰਨਾ ਲੱਗਿਆ ਹੈ। ਇਹ ਹੁੰਦਾ ਰਿਹਾ, ਇਹ ਹੁੰਦਾ ਰਹਿਣਾ। ਹਰ ਰਾਜ ਕਰਦੀ ਪਾਰਟੀ ਨੇ ਪੁਲਿਸ ਨੂੰ ਆਪਣਾ ਹੱਥ ਠੋਕਾ ਬਣਾਇਆ। ਹਾਂ, ਇਹ ਗੱਲ ਜ਼ਰੂਰ ਹੈ, ਜਦੋਂ ਕਿਤੇ ਝਗੜੇ ਹੁੰਦੇ ਆ, ਕਿਤੇ ਕੋਈ ਕਿਸੇ ਵੀ ਵਿਅਕਤੀ ਦੀ ਸ਼ਮੂਲੀਅਤ ਹੁੰਦੀ ਆ, ਉਸ ਤੇ ਪੁਲਿਸ ਕਾਰਵਾਈ ਕਰਦੀ ਹੈ। ਹੋ ਸਕਦਾ ਕੋਈ ਸਿਆਸੀ ਵੀ ਰੰਜਿਸ਼ ਰੱਖੀ ਜਾਂਦੀ ਹੋਵੇ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਦੋਸਤੋ, ਇਸ ਧਰਨੇ ਦੇ ਵਿੱਚ ਵਾਰ-ਵਾਰ ਕਿਹਾ ਜਾਂਦਾ ਰਿਹਾ ਕਿ ਅਗਰ ਸਾਡੀ ਸੁਣਵਾਈ ਨਾ ਹੋਈ ਤੇ ਇਹ ਧਰਨਾ ਬੀਰਪਿੰਡ ਹਲਕਾ ਵਿਧਾਇਕ ਦੇ ਘਰ ਅੱਗੇ ਲੱਗੇਗਾ। ਅਕਸਰ ਜਦੋਂ ਧਰਨੇ ਲੱਗਦੇ ਆ ਇਹਨਾਂ ਵੱਡੀਆਂ ਪਾਰਟੀਆਂ ਵੱਲੋਂ ਤੇ ਪ੍ਰਸ਼ਾਸਨ ਚਾਹੁੰਦਾ ਹੁੰਦਾ ਕਿ ਧਰਨਾ ਜਲਦ ਸਮਾਪਤ ਕਰਵਾ ਲਿਆ ਜਾਵੇ। ਡੀਐਸਪੀ ਦੇ ਖਿਲਾਫ ਧਰਨਾ ਸੀ, ਸੁਣਵਾਈ ਲਈ ਐਸਪੀ ਪੱਧਰ ਦੇ ਲੀਡਰ, ਐਸਪੀ ਪੱਧਰ ਦੇ ਅਫਸਰ ਦੀ ਮੰਗ ਸੀ। ਐਸਪੀ ਪੱਧਰ ਦਾ ਅਫਸਰ ਆਇਆ, ਸਮੱਸਿਆਵਾਂ ਸੁਣੀਆਂ, ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਕੰਮ ਲਈ ਕੋਈ ਕਮੇਟੀ ਬਣਾਵਾਂਗੇ। ਉਹ ਕਮੇਟੀ ਪੁਲਿਸ ਦੀ ਇਹਨਾਂ ਕੇਸਾਂ ਤੇ ਵਿਚਾਰ ਕਰੂਗੀ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਕੀ ਉਹ ਕੇਸ ਰੱਦ ਹੋ ਗਏ ਜਾਂ ਉਹਨਾਂ ਦੇ ਵਿੱਚ ਧਾਰਾਵਾਂ ਪਹਿਲਾਂ ਦੇ ਮੁਕਾਬਲੇ ਘਟਾਈਆਂ ਗਈਆਂ। ਇਹ ਹੁਣ ਕਾਂਗਰਸ ਦੀ ਆਉਣ ਵਾਲੇ ਸਮੇਂ ਵਿੱਚ ਜ਼ਿੰਮੇਵਾਰੀ ਬਣਦੀ ਹੈ ਕਿ ਅਗਰ ਇਹਨਾਂ ਕੇਸਾਂ ਦੇ ਵਿੱਚ ਕਿਸੇ ਨੂੰ ਰਿਲੀਫ ਮਿਲਦੀ ਆ ਤਾਂ ਕਾਂਗਰਸ ਮੀਡੀਆ ਦੇ ਆ ਕੇ ਵਿੱਚ ਨਸ਼ਰ ਕਰੇ। ਦੋਸਤੋ, ਜਿਵੇਂ ਡਾਕਟਰ ਦਾਹੀਆ ਨੇ ਕਿਹਾ ਕਿ ਹਲਕੇ ਦੇ ਅੰਦਰ ਵਿਰੋਧੀ ਧਿਰ ਲੀਡਰਲੈਸ ਹੈ, ਮੈਨੂੰ ਤਾਂ ਇਹ ਲੱਗਦਾ ਕਿ ਵਿਰੋਧੀ ਧਿਰ ਪੰਜਾਬ ਦੇ ਵਿੱਚ ਕਾਂਗਰਸ ਹੈ। ਉਹਨਾਂ ਨੇ ਹੋ ਸਕਦਾ ਵੀਹ ਸੌ ਬਾਈ ਦੀ ਇਲੈਕਸ਼ਨ ਵਿੱਚ ਦੋ ਨੰਬਰ ਤੇ ਰਹਿ ਗਏ ਲੀਡਰ ਨੂੰ ਵਿਰੋਧੀ ਧਿਰ ਮੰਨਿਆ ਹੋਵੇਗਾ। ਅਸੀਂ ਇਸ ਵੇਲੇ ਡਾਕਟਰ ਦਾਹੀਆ ਨੂੰ ਵਿਰੋਧੀ ਧਿਰ ਮੰਨਦੇ ਹਾਂ। ਇਸ ਤੋਂ ਅੱਗੇ ਗੱਲ ਕਰ ਲੈਂਦੇ ਹਾਂ ਕਿ ਡਾਕਟਰ ਦਾਹੀਆ ਜੀ ਨੇ ਇਸ ਧਰਨੇ ਦੇ ਵਿੱਚ ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਇਸ ਜਾਂਚ ਤੋਂ ਬਾਅਦ ਜਿਹੜੇ ਵੀ ਮੁਲਾਜ਼ਮ ਨੇ ਇਹ ਵਧੀਕੀ ਕੀਤੀ ਆ, ਅਸੀਂ ਤਾਂ ਉਸ ਦੀ ਸਸਪੈਂਸ਼ਨ ਵੀ ਨਹੀਂ ਮੰਗਦੇ। ਅਗਰ ਜੀ ਲੀਡਰ ਹੀ ਇਹ ਗੱਲ ਕਹਿ ਦੇਵੇ ਕਿ ਜਿਹੜੇ ਗਲਤ ਮੁਲਾਜ਼ਮਾਂ ਨੇ ਕੇਸ ਦਰਜ ਕੀਤੇ ਆ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਹੋਣੀ ਹੀ ਨਹੀਂ ਚਾਹੀਦੀ, ਇਸ ਬਿਆਨ ਤੋਂ ਇਹ ਪਤਾ ਲੱਗਦਾ ਕਿ ਇਹ ਰਾਜ ਕਰਦੀਆਂ ਧਿਰਾਂ, ਇਹਨਾਂ ਨੇ ਵਾਰੀ-ਵਾਰੀ ਰਾਜ ਵੀ ਕਰਨਾ ਹੁੰਦਾ, ਇਹਨਾਂ ਮੁਲਾਜ਼ਮਾਂ ਤੋਂ ਹੀ ਕੰਮ ਲੈਣੇ ਹੁੰਦੇ ਆ। ਹਾਂ, ਪਬਲਿਕ ਦੇ ਵਿੱਚ ਜ਼ਰੂਰ ਇਸ ਗੱਲ ਦਾ ਮਲਾਲ ਹੁੰਦਾ, ਚਾਹੇ ਕਾਂਗਰਸੀ ਵਰਕਰ ਹੀ ਹੋਣ, ਕਿ ਉਹਨਾਂ ਦੇ ਨਾਲ ਧੱਕਾ ਕੀਤਾ ਗਿਆ। ਦੋਸਤੋ, ਐਮ ਐਲ ਏ ਦੇ ਘਰ ਅੱਗੇ ਧਰਨਾ ਲਗਾਉਣ ਦੀ ਗੱਲ ਜਾਂ ਲੰਬਾ ਧਰਨਾ ਲਾਉਣ ਦੀ ਗੱਲ ਇਹ ਲਾਲ ਝੰਡੇ ਵਾਲਿਆਂ ਦੇ ਹਿੱਸੇ ਆਉਂਦੀ ਦੇਖੀ ਆ। ਲਾਲ ਝੰਡੇ ਵਾਲੇ ਜਦੋਂ ਪੁਲਿਸ ਦੇ ਖਿਲਾਫ ਧਰਨਾ ਲਾਉਂਦੇ ਆ ਤਾਂ ਉਸ ਧਰਨੇ ਵਿੱਚ ਸਾਨੂੰ ਵੀ ਕਵਰੇਜ ਕਰਨ ਦਾ ਮੌਕਾ ਮਿਲਦਾ। ਲਾਲ ਝੰਡੇ ਵਾਲੇ ਸੰਬੰਧਿਤ ਮੁਲਾਜ਼ਮਾਂ ਨੂੰ ਪੂਰੀ ਕਹਾਣੀ ਸੁਣਾਉਂਦੇ ਆ, ਲੋਕਾਂ ਨੂੰ ਦੱਸਦੇ ਆ ਪੁਲਿਸ ਦੀ ਕਾਰਗੁਜ਼ਾਰੀ। ਪਰ ਇਸ ਧਰਨੇ ਦੇ ਵਿੱਚ ਕਿਸੇ ਪੁਲਿਸ ਮੁਲਾਜ਼ਮ ਦੇ ਉੱਤੇ ਕੋਈ ਇੱਦਾਂ ਦੀ ਡਾਕਟਰ ਦਾਹੀਆ ਵੱਲੋਂ ਗੱਲ ਨਹੀਂ ਕੀਤੀ ਗਈ। ਹਾਂ, ਇਹ ਜ਼ਰੂਰ ਹੈ ਵੀ ਲਾਲ ਝੰਡੇ ਵਾਲੇ ਕਿਸਾਨਾਂ ਵੱਲੋਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਖਿਲਾਫ ਉਹਨਾਂ ਦੇ ਘਰ ਅੱਗੇ, ਉਹਨਾਂ ਦੇ ਘਰ ਦੇ ਅੰਦਰ ਵੀ ਧਰਨੇ ਲੱਗਦੇ ਦੇਖੇ ਗਏ ਆ। ਇਹ ਹੁੰਦਾ ਹੀ ਆ ਜਦੋਂ ਰਾਜ ਭਾਗ ਹੋਵੇ, ਵਿਰੋਧੀ ਧਿਰਾਂ ਪ੍ਰੋਟੈਸਟ ਕਰਦੀਆਂ। ਆਉਣ ਵਾਲੇ ਸਮੇਂ ਵਿੱਚ ਅਗਰ ਕਾਂਗਰਸ ਦੇ ਡਾਕਟਰ ਨਵਜੋਤ ਦਾਹੀਆ ਹਲਕਾ ਨਕੋਦਰ ਤੋਂ ਉਹਨਾਂ ਨੂੰ ਲੋਕ ਅਗਰ ਆਪਣਾ ਐਮ ਐਲ ਏ ਚੁਣ ਲੈਂਦੇ ਆ ਤੇ ਮੇਰੇ ਖਿਆਲ ਨਾਲ ਉਸ ਵੇਲੇ ਡਾਕਟਰ ਦਾਹੀਆ ਵੀ ਇਹ ਸਥਿਤੀ 'ਚ ਆਉਣਗੇ ਜਿਸ ਸਥਿਤੀ ਦੇ ਖਿਲਾਫ ਉਹ ਅੱਜ ਗੱਲ ਕਰਦੇ ਆ, ਕਿਉਂਕਿ ਪਿਛਲੇ ਸਮੇਂ 'ਚ ਅਸੀਂ ਦੇਖਦੇ ਹਾਂ ਕਿਸੇ ਵੀ ਪਾਰਟੀ ਦਾ ਵਿਧਾਇਕ ਉਹ ਆਪਣੀ ਪਾਰਟੀ ਨੂੰ ਅੱਗੇ ਲਿਜਾਣ ਲਈ, ਦੂਜੀ ਪਾਰਟੀ ਨੂੰ ਨੀਵਾਂ ਦਿਖਾਉਣ ਲਈ ਹਰ ਹਰਬਾ ਵਰਤਦਾ ਹੈ। ਵਿਰੋਧੀ ਧਿਰਾਂ ਨੇ ਚਿੱਕੜ ਸੁੱਟਣਾ ਹੁੰਦਾ ਹੈ। ਇੱਕ ਪਾਸੇ ਜਲੰਧਰ ਦਿਹਾਤੀ ਕਾਂਗਰਸ ਦੇ ਪ੍ਰਧਾਨ ਦੀ ਆਉਣ ਵਾਲੇ ਦਿਨਾਂ ਵਿੱਚ ਚੋਣ ਹੋਣੀ ਆ ਜਾਂ ਨਿਯੁਕਤੀ ਹੋਣੀ ਆ, ਉੱਥੇ ਵੀ ਡਾਕਟਰ ਦਾਹੀਆ ਦਾਅਵੇਦਾਰ ਨੇ। ਦੂਸਰੇ ਪਾਸੇ ਵੀਹ ਸੌ ਸਤਾਈ ਨੂੰ ਲੈ ਕੇ ਇਹ ਧਰਨੇ ਮੁਜ਼ਾਹਰੇ ਵਿਰੋਧੀ ਧਿਰ ਵੱਲੋਂ ਸ਼ੁਰੂ ਕਰਨੇ ਇਹਨਾਂ ਦਾ ਹੱਕ ਹੈ। ਲੋਕਾਂ ਨੂੰ ਸਰਗਰਮ ਕਰਨਾ ਹੁੰਦਾ ਹੈ, ਲੋਕਾਂ ਨੂੰ ਆਪਣੇ ਹੱਕ ਵਿੱਚ ਖੜ੍ਹੇ ਕਰਨਾ ਹੁੰਦਾ ਹੈ, ਸਾਰੀਆਂ ਪਾਰਟੀਆਂ ਕਰਦੀਆਂ। ਸੋ ਦੋਸਤੋ, ਇਹ ਧਰਨੇ ਦੇ ਉੱਤੇ ਜਿਹੜੀ ਅਸੀਂ ਟਿੱਪਣੀ ਕੀਤੀ ਹੈ ਉਸ ਦੇ ਬਾਰੇ ਤੁਸੀਂ ਸਾਡੇ ਕਮੈਂਟ ਬਾਕਸ ਦੇ ਵਿੱਚ ਵਿਚਾਰ ਦੇ ਸਕਦੇ ਹੋ, ਕਿਉਂਕਿ ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਲੋਕਾਂ ਦੇ ਨਾਲ ਪਿਛਲੇ ਪੌਣੇ ਚਾਰ ਸਾਲ ਤੋਂ ਸ਼ਾਇਦ ਇਹ ਤੋਂ ਵੱਧ ਵੀ ਧੱਕੇਸ਼ਾਹੀ ਹੋਈ ਹੋਵੇ। ਉਹ ਲੋਕ ਜਿਨ੍ਹਾਂ ਦੀ ਇਹ ਸਿਆਸੀ ਧਿਰਾਂ ਜਿਹੜੀਆਂ ਉਹ ਸਾਰ ਹੀ ਨਹੀਂ ਲੈਂਦੀਆਂ, ਸਿਰਫ ਤੇ ਸਿਰਫ ਆਪਣੀ ਆਪਣੀ ਪਾਰਟੀ ਦੇ ਵਰਕਰਾਂ ਦਾ ਪਿੱਛਾ ਕਰਦੀਆਂ ਇਹ ਪਾਰਟੀਆਂ। ਜੋ ਸਾਨੂੰ ਨਜ਼ਰ ਆਉਂਦਾ ਹੈ ਇਸ ਧਰਨੇ ਮੁਜ਼ਾਹਰੇ ਦੇ ਵਿੱਚ ਉਹ ਲੋਕ ਵੀ ਬੋਲਦੇ ਦੇਖੇ ਗਏ ਜਿਨ੍ਹਾਂ ਨੇ ਇਸ ਕਾਂਗਰਸ ਨੂੰ ਵੀਹ ਸੌ ਸਤਾਰਾਂ ਵਿੱਚ ਹਲਕਾ ਨਕੋਦਰ ਤੋਂ ਹਰਾਇਆ ਤੇ ਅੱਜ ਉਹ ਕਾਂਗਰਸ ਦੇ ਮਾਈਕ ਤੋਂ ਭਾਸ਼ਣ ਕਰਦੇ ਵੀ ਦੇਖੇ ਗਏ। ਦੋਸਤੋ, ਇਸ ਰਾਜਨੀਤੀ ਨੂੰ ਕੀ ਆਖਿਆ ਜਾਵੇ? ਪੱਤਰਕਾਰ ਵਜੋਂ ਅਸੀਂ ਅਜਿਹੀਆਂ ਗੱਲਾਂ ਤੇ ਟਿੱਪਣੀ ਕਰਨੀ ਹੁੰਦੀ ਹੈ ਕਿ ਹੋ ਕੀ ਰਿਹਾ, ਹੋਣਾ ਕੀ ਚਾਹੀਦਾ, ਹੁੰਦਾ ਕੀ ਰਿਹਾ, ਇਹ ਲੋਕਾਂ ਅੱਗੇ ਗੱਲ ਜਿਹੜੀ ਰੱਖਣੀ ਬਣਦੀ ਆ। ਸੋ ਦੋਸਤੋ, ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਅਸੀਂ ਇਹ ਜੋ ਵਿਸ਼ਾ ਲਿਆ ਸੀ, ਹਲਕਾ ਨਕੋਦਰ, ਨਕੋਦਰ ਸ਼ਹਿਰ ਦੇ ਵਿੱਚ ਡੀਐਸਪੀ ਨਕੋਦਰ ਦੇ ਦਫ਼ਤਰ ਅੱਗੇ ਧਰਨੇ ਤੇ ਕਾਂਗਰਸ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਬਾਰੇ ਅਸੀਂ ਤੁਸੀਂ ਸਾਡੇ ਤੋਂ ਸੁਣਿਆ। ਜੋ ਲੀਡਰ ਦਾ ਗੱਲਬਾਤ ਸੀ ਉਹ ਵੀ ਤੁਹਾਨੂੰ ਸੁਣਾਈ, ਉਸ ਦੇ ਉੱਤੇ ਟਿੱਪਣੀ ਵੀ ਤੁਹਾਨੂੰ ਸੁਣਾਈ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਾ ਦੋਸਤੋ, ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਰਾਏ ਦਿਓ।
ਅਗਰ ਤੁਸੀਂ BilgaNews Online Facebook page ਨੂੰ ਲਗਾਤਾਰ ਦੇਖਦੇ ਹੋ, ਅਜੇ ਫੋਲੋ ਨਹੀਂ ਕੀਤਾ, ਤਾਂ ਦੋਸਤੋ ਇਹ ਸਿਰਫ ਇੱਕ ਉਂਗਲ ਦਾ ਟੱਚ ਜਿਹੜਾ ਆ, ਇੰਨੀ ਕੁ ਲਾਗਤ ਲਾ ਕੇ ਸਾਡੇ ਉਤਸ਼ਾਹ ਨੂੰ ਵਧਾਓ ਤਾਂ ਕਿ ਸਾਡੇ ਫੋਲੋਵਰਾਂ ਦੀ ਜਿਹੜੀ ਗਿਣਤੀ ਵਧੇ। ਆਓ ਅੱਜ ਦੇ ਲਾਈਵ ਪ੍ਰੋਗਰਾਮ ਦੀ ਇੱਥੇ ਕਰਦੇ ਹਾਂ ਸਮਾਪਤੀ। ਕੱਲ੍ਹ ਫੇਰ ਇੱਕ ਵਿਸ਼ਾ ਲੈ ਕੇ ਆਵਾਂਗੇ, ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।